ਕੋਰਟ ਦੇ ਦੁਆਰਾ ਵੀ ਜਿਹੜੀ ਜਿੱਤਾਂ ਆ ਰਾਸ਼ਟਰਪਤੀ ਟਰੰਪ ਨੂੰ ਲਗਾਤਾਰ ਮਿਲ ਰਹੀਆਂ ਆ। ਸੁਪਰੀਮ ਕੋਰਟ ਨੇ ਰਾਹ ਕਲੀਅਰ ਕਰ ਦਿੱਤਾ ਵੀ south Sudan ਦੇ ਵਿੱਚ ਜਿਹੜੀਆਂ ਡੈਪੂਟੇਸ਼ਨਸ ਆ, ਉਹ ਹੁਣ ਕੀਤੀਆਂ ਜਾ ਸਕਦੀਆਂ ਹੈਗੀਆਂ ਆ। ਕਹਿੰਦੇ ਵੀ ਇਸ ਮੂਵ ਦੇ ਨਾਲ ਜਿਹੜੇ 8 ਜਾਣਿਆਂ ਦੀ ਡੈਪੂਟੇਸ਼ਨ ਰੁਕੀ ਪਈ ਸੀਗੀ, ਇੱਕ ਡਿਟੈਂਸ਼ਨ ਸੈਂਟਰ ਜਿਹੜਾ US Naval Base East Africa ਚ ਆ, ਉੱਥੇ ਉਹਨਾਂ ਨੂੰ ਰੱਖਿਆ ਸੀ, ਉਹਨਾਂ ਨੂੰ ਹੁਣ south Sudan ਦੇ ਵਿੱਚ ਅੱਗੇ ਘੱਲਿਆ ਜਿਹੜਾ ਉਹ ਜਾ ਸਕਦਾ ਆ। ਸੁਪਰੀਮ ਕੋਰਟ ਨੇ ਕੱਲ ਵੀਰਵਾਰ ਨੂੰ ਆਪਣਾ ਰੀਇਨਫੋਰਸ ਕੀਤਾ ਉਸ ਆਰਡਰ ਨੂੰ ਵੀ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਅਲਾਉ ਕੀਤਾ ਵੀ ਉਹ ਜਿਹੜੇ ਮਾਈਗ੍ਰੈਂਟਸ ਆ, ਉਹਨਾਂ ਨੂੰ ਡਿਪੋਰਟ ਕਰ ਸਕਦੇ ਆ ਉਹਨਾਂ ਮੁਲਕਾਂ ਦੇ ਵਿੱਚ ਜਿੱਥੇ ਦੇ ਉਹ ਨਹੀਂ ਹੈਗੇ। ਤੇ ਕਹਿੰਦੇ ਵੀ without meaningful opportunity to raise fear based claims of torture, ਵੀ ਉੱਥੇ ਇਹ ਉਹਨਾਂ ਨੂੰ ਦੱਸਣ ਦਾ ਮੌਕਾ ਨਹੀਂ ਮਿਲੂਗਾ ਵੀ ਉਹਨਾਂ ਦੇ ਨਾਲ ਉੱਥੇ ਜਾ ਕੇ ਧੱਕਾ ਜਿਹੜਾ ਉਹ ਹੋ ਸਕਦਾ ਹੈ ਜਾਂ ਟਾਰਚਰ ਦਾ ਜਿਹੜਾ ਉਹ ਸ਼ਿਕਾਰ ਹੋ ਸਕਦੇ ਆ। ਸੋ ਟਰੰਪ ਹੁਣਾਂ ਦੀ ਲਈ ਇੱਕ ਹੋਰ ਵੱਡੀ ਜਿਹੜੀ ਜਿੱਤ ਆ ਸੁਪਰੀਮ ਕੋਰਟ ਦੇ ਵਿੱਚੋਂ ਇਸ ਮਾਮਲੇ ਦੇ ਵਿੱਚ ਆ ਰਹੀ ਹੈਗੀ ਆ। ਐਡਮਿਨਿਸਟ੍ਰੇਸ਼ਨ ਦੇ ਜਿਹੜੇ ਟੌਪ ਦੇ ਐਡਵੋਕੇਟ ਆ ਅਦਾਲਤ ਦੇ ਵਿੱਚ, ਉਹਨਾਂ ਨੇ ਜਸਟਿਸਿਸ ਨੂੰ ਜਿਹੜਾ ਕਲੈਰੀਫਾਈ ਕਰਨ ਦੇ ਲਈ ਆਪਣੀ ਜਿਹੜੀ ਪਹਿਲੀ ਰੂਲਿੰਗ ਸੀ ਉਸ ਦੇ ਬਾਰੇ ਜਿਹੜਾ ਉਹ ਕਿਹਾ ਸੀਗਾ, ਜਿਸ ਦੇ ਨਾਲ ਜੱਜ ਦਾ ਜਿਹੜਾ ਆਰਡਰ ਆ ਉਸ ਦੇ ਉੱਤੇ ਟੈਂਪਰੇਰੀ ਹਾਲਟ ਲਾਇਆ ਗਿਆ ਸੀ ਵੀ ਗਵਰਨਮੈਂਟ ਨੂੰ ਰਿਕੁਆਇਰ ਕਰਨਾ ਪਊਗਾ ਵੀ ਮਾਈਗ੍ਰੈਂਟਸ ਨੂੰ ਹੋਰ ਮੌਕਾ ਜਿਹੜਾ ਉਹ ਮਿਲੇ, ਜਿਹੜੀਆਂ ਵਾਰ ਟੋਰਨ ਕੰਟਰੀਜ਼ ਆ ਉੱਥੇ ਆਪਣੀਆਂ ਜਿਹੜੇ ਮਸਲੇ ਆ ਉਹਨਾਂ ਨੂੰ ਚੁੱਕਣ ਦੇ ਜਿਹੜੇ ਉਹ ਲਈ। ਸੋ ਸੋਲਿਸਿਟਰ ਜਨਰਲ ਜਿਹੜੇ ਡੀ ਜੌਨ ਸਾਵਰ ਆ, ਉਹਨਾਂ ਨੇ ਅਕਿਊਜ਼ ਕੀਤਾ ਹੇਠਲੀ ਅਦਾਲਤ ਦੇ ਜਿਹੜੇ ਜੱਜ ਆ ਜੋ ਇਸ ਮਾਮਲੇ ਨੂੰ ਦੇਖ ਰਹੇ ਸੀਗੇ ਵੀ ਉਹ ਸੁਪਰੀਮ ਕੋਰਟ ਦੇ ਆਰਡਰ ਨੂੰ ਡਿਫਾਈ ਜਿਹੜੇ ਉਹ ਕਰ ਰਹੇ ਆ ਤੇ ਉਹਨਾਂ ਨੂੰ ਇਸ ਕੇਸ ਦੇ ਵਿੱਚੋਂ ਲਾਂਭੇ ਕਰਨ ਦੀ ਗੱਲ ਜਿਹੜੀ ਉਹ ਆਖੀ ਹੈਗੀ ਆ। ਸੋ ਕੋਰਟ ਦੀ ਜਿਹੜੀ ਕੰਜ਼ਰਵੇਟਿਵ ਮੈਜੋਰਿਟੀ ਆ, ਉਹਨਾਂ ਨੇ ਬਾਰ-ਬਾਰ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੱਖ-ਵੱਖ ਜਿਹੜੇ ਹੈਗੇ ਸੀਗੇ ਕੇਸ, ਉਹਨਾਂ ਮਾਮਲਿਆਂ ਵਿੱਚ ਇਹਨਾਂ ਦਾ ਸਾਥ ਜਿਹੜਾ ਉਹ ਦਿੱਤਾ ਆ, ਇਹਨਾਂ ਦੇ ਹੱਕ ਦੇ ਫੈਸਲੇ ਜਿਹੜੇ ਉਹ ਸੁਣਾਏ ਗਏ ਹੈਗੇ ਆ।
ਟਰੰਪ ਐਡਮਿਨਿਸਟ੍ਰੇਸ਼ਨ ਦਾ ਇਹ ਮਤਲਬ ਆ ਵੀ ਹੇਤੀ ਵਰਗੇ ਮੁਲਕ ਜਾਂ ਸੈਲਵਾਡੋਰ ਵਰਗੇ ਮੁਲਕ, ਇਦਾਂ ਦੇ ਮੁਲਕਾਂ 'ਚ ਲੋਕਾਂ ਨੂੰ ਜਿਹੜਾ ਜੇਲ੍ਹਾਂ 'ਚ ਭੇਜ ਕੇ ਲੋਕ ਜਾਂ ਐਲੀਗੇਟਰ ਜਿਹੜੀ ਅਲਕਾਟਰਾਜ਼ ਜੇਲ੍ਹ ਬਣਾਈ ਆ, ਉਹਨਾਂ 'ਚ ਭੇਜ ਕੇ ਲੋਕਾਂ 'ਚ ਇੰਨਾ ਡਰ ਵਾਲਾ ਮਾਹੌਲ ਹੋਵੇ ਤੇ ਲੋਕ ਕਹਿਣ ਅਸੀਂ ਆਪਣੇ ਆਪ ਹੀ ਸੈਲਫ ਡਿਪੋਰਟ ਕਰ ਲਈਏ। ਕਿਲਮਰ ਗਾਰਸੀਆ ਨੇ ਇਹ ਕਿਹਾ ਵੀ ਮੇਰੀ ਉੱਥੇ ਬਹੁਤ ਕੁੱਟਮਾਰ ਹੋਈ, ਸਾਈਕੋਲੋਜੀਕਲੀ ਟੌਰਚਰ ਹੋਇਆ, 9-9 ਘੰਟੇ ਕਹਿੰਦਾ ਮੈਨੂੰ ਗੋਡਿਆਂ ਭਾਰ ਬਿਠਾ ਰੱਖਿਆ, ਕੁੱਟਮਾਰ ਵੀ ਕੀਤੀ ਗਈ। ਕਹਿੰਦਾ ਵੀ ਇੰਨਾ ਡਰ ਵਾਲਾ ਮਾਹੌਲ ਆ, ਕਹਿੰਦਾ ਵੀ ਉਹ ਜੇਲ੍ਹ ਦਾ ਲੋਗੋ ਹੀ ਇਹ ਹੈਗਾ ਆ ਜਿਹੜੀ ਸੈਲਵਾਡੋਰ ਦੀ, ਵੀ ਜੇ ਤੁਸੀਂ ਇੱਕ ਵਾਰੀ ਐਂਟਰ ਹੋ ਜਾਓ ਤੇ ਤੁਸੀਂ ਜਾ ਨਹੀਂ ਸਕਦੇ। ਕਹਿੰਦਾ whoever enters here does not leave. ਇਹ ਉਹਨਾਂ ਦਾ ਲੋਗੋ ਬਣਾਇਆ ਹੋਇਆ ਆ। ਤੇ ਨਾ ਕਹਿੰਦੇ ਰਹਿਣ ਸੌਣ ਨੂੰ ਕੋਈ ਬੈੱਡ, ਧਰਤੀ ਦੇ ਉੱਤੇ ਜਿਹੜੇ ਸੌਂਦੇ ਸੀ। ਸੋ ਇਦਾਂ ਹੀ ਹੇਤੀ ਦੇ ਵਿੱਚ ਖਾਣ ਪੀਣ ਦਾ ਇਦਾਂ ਹੀ ਜਿਹੜਾ ਹੁਣ ਉਹ ਤਾਂ ਫਨ ਕਰਕੇ ਕਰਦੇ ਸੀ ਪ੍ਰੈਜ਼ੀਡੈਂਟ ਟਰੰਪ, ਨਾਲ ਕ੍ਰਿਸਟੀ ਨੋਐਮ ਵੀ ਸੀਗੀ ਤੇ ਨਾਲ ਜਿਹੜਾ ਫਲੋਰੀਡਾ ਦਾ ਗਵਰਨਰ ਵੀ ਸੀਗਾ, ਵੀ ਦੇਖੋ ਜੀ ਆਹ ਤਾਂ ਐਲੀਗੇਟਰ ਹੋਊਗੇ ਤੇ ਸਾਨੂੰ ਸਿਕਿਉਰਿਟੀ ਦੀ ਘੱਟ ਜਿਹੜੀ ਜ਼ਰੂਰਤ ਪਊਗੀ ਤੇ ਆਪ ਹੀ ਲੋਕ ਭੱਜੂਗੇ ਇੱਥੋਂ। ਸੋ ਸਾਈਕੋਲੋਜੀਕਲ ਵਾਰਫੇਅਰ ਵੀ ਇੱਕ ਜਿਹੜੀ ਚੱਲ ਰਹੀ ਹੈਗੀ ਆ। ਸੋ ਇਹ ਜਿਹੜੀ ਇੱਕ ਬਹੁਤ ਖਤਰਨਾਕ ਚੀਜ਼ ਹੈਗੀ ਆ। ਬਿਲਕੁਲ ਜਿਹੜੇ ਲੋਕਾਂ ਨੇ ਕ੍ਰਾਈਮ ਕੀਤੇ ਆ ਉਹਨਾਂ ਨੂੰ ਡਿਪੋਰਟ ਕਰਨਾ ਚਾਹੀਦਾ ਹੈ, ਪਰ ਜਿਹੜੇ ਆਮ ਲੋਕ ਆ ਜਿਨ੍ਹਾਂ ਦਾ ਕੋਈ ਕ੍ਰਾਈਮ ਨਹੀਂ, ਖੇਤਾਂ ਦੇ ਵਿੱਚ ਗੋਭੀ ਦੇ ਫੁੱਲ ਤੋੜ ਰਹੇ ਆ, ਉਹਨਾਂ ਦੇ ਪਿੱਛੇ ਤੁਸੀਂ ਭੱਜ ਰਹੇ ਆ ਤੇ ਉਹ ਫੜ ਕੇ ਜਿਹੜੇ ਤੁਸੀਂ ਜੇਲ੍ਹਾਂ 'ਚ ਭੇਜ ਰਹੇ ਆ, ਉਹ ਫਿਰ ਜਿਹੜਾ ਇੱਕ ਗਲਤ ਤਰੀਕਾ ਆ। ਜਦ ਕਿ ਇਹ ਦੱਸਦੇ ਜਾਈਏ ਵੀ ਬਹੁਤ ਸਾਰੇ ਲੋਕ ਕਹਿੰਦੇ ਨਹੀਂ ਜੀ ਉਹ ਏਦਾਂ ਏਦਾਂ ਆ। ਜੋ ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਆ ਕ੍ਰਿਸਟੀ ਨੋਐਮ, ਉਹ ਕਹਿੰਦੀ ਵੀ ਜਿਹੜਾ ਵੀ ਬੰਦਾ ਅਮਰੀਕਾ ਦੇ ਵਿੱਚ ਇਲੀਗਲੀ ਐਂਟਰ ਹੋਇਆ ਉਹ ਕ੍ਰਿਮੀਨਲ ਆ, ਉਹ ਉਸ ਬੰਦੇ ਨੂੰ ਕ੍ਰਿਮੀਨਲ ਗਿਣ ਰਹੇ ਹੈਗੇ ਆ।
ਜਦ ਕਿ ਅਮਰੀਕਾ ਅਲਾਉ ਕਰਦਾ ਹੈ ਵੀ ਤੁਸੀਂ ਅਸਾਈਲਮ ਅਪਲਾਈ ਕਰ ਸਕਦੇ ਆ ਚਾਹੇ ਤੁਸੀਂ ਇੱਥੇ ਹੋਏ ਆ। ਉਹ ਮੰਨਦੇ ਵੀ ਆ ਵੀ ਹਾਂ ਅਲਾਊਡ ਹੈਗਾ ਆ, ਪਰ ਉਹਨਾਂ ਦੇ ਆਧਾਰ ਦੇ ਨਾਲ ਤੁਸੀਂ ਜਿਹੜੇ ਉਹ ਇਲੀਗਲ ਆ ਤੇ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਕਿਉਂਕਿ ਉਹਨਾਂ ਦੀਆਂ ਨਜ਼ਰਾਂ 'ਚ ਕ੍ਰਾਈਮ ਹੋ ਚੁੱਕਾ ਆ। ਇੱਕ ਬ੍ਰੇਕ ਛੋਟੀ ਜੀ ਤੇ ਉਸ ਤੋਂ ਬਾਅਦ ਦੇ ਵਿੱਚ ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ ਅਪਡੇਟ ਅਮਰੀਕਾ 'ਚ।